ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਅਚਾਨਕ ਐਡਮਿਸ਼ਨ ਕਿਉਂ ਘਟਣ ਲੱਗ ਪਈਆਂ? ਬੱਚਿਆਂ ਦੀ ਗਿਣਤੀ ਕਿਉਂ ਘਟਣ ਲੱਗ ਪਈ? ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਜ਼ਿਲ੍ਹਾ ਹੋਵੇ, ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਦਾ ਜ਼ਿਲ੍ਹਾ ਹੋਵੇ, ਉਹ ਜ਼ਿਲ੍ਹੇ ਵੀ ਇਸ ਮਾਮਲੇ 'ਚ ਪਿਛਾਂਹ ਰਹਿ ਗਏ ਕਿ ਉੱਥੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਪਿਛਲੇ ਸਾਲ ਦੇ ਮੁਕਾਬਲੇ ਜੇ ਇਸ ਸਾਲ ਦੇ ਅੰਕੜਿਆਂ ਨੂੰ ਮਿਲਾਈਏ ਤਾਂ ਇਹ ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ, ਖਾਸ ਕਰਕੇ ਉਸ ਮੌਕੇ ਜਦੋਂ ਸਰਕਾਰ ਇਹ ਦਮ ਭਰੇ ਕਿ ਸਿੱਖਿਆ ਤੇ ਸਿਹਤ ਦੇ ਮਾਮਲੇ 'ਚ ਅਸੀਂ ਡੀ ਕੀਤੀ ਹੋਈ ਹੈ। ਖਾਸ ਕਰਕੇ ਉਸ ਸਮੇਂ ਜਦੋਂ ਇਹ ਗੱਲ ਕਰਨ ਕਿ ਜੀ ਦਿੱਲੀ ਤੋਂ ਅਸੀਂ ਸਿੱਖਿਆ ਮਾਡਲ ਲਿਆਂਦਾ, ਮਨੀਸ਼ ਸਿਸੋਦੀਆ ਵੀ ਲਿਆਂਦਾ ਤੇ ਸਿੱਖਿਆ ਮਾਡਲ ਵੀ ਲਿਆਂਦਾ, ਉਸ ਸਮੇਂ ਵੀ ਤੇ ਜਦੋਂ ਇਹ ਕਿਹਾ ਜਾਵੇ ਕਿ ਪੰਜਾਬ ਦੇ ਸਕੂਲਾਂ ਨੂੰ ਦੇਖ ਕੇ ਤਾਂ ਵਿਦੇਸ਼ੀ ਬਾਗੋ ਬਾਗ ਨੇ ਜੀ, ਆ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਪਰਤ ਕੇ ਕਹਿ ਰਹੇ ਸੀ ਕਿ ਜੀ ਸਾਡੇ ਸਕੂਲਾਂ ਦੀ ਚਰਚਾ ਤਾਂ ਵਿਦੇਸ਼ਾਂ ਤੱਕ ਹੈ ਜੀ, ਉਹ ਕਹਿੰਦੇ ਬਹੁਤ ਸੋਹਣੇ ਸਕੂਲ, ਕਮਾਲ ਦੇ ਸਕੂਲ ਨੇ। ਕੀ ਸਕੂਲਾਂ ਦਾ ਸੁਹੱਪਣ ਇੱਟਾਂ ਰੋੜਿਆਂ, ਰੰਗ ਰੋਗਨਾਂ ਇਮਾਰਤਾਂ ਨਾਲ ਹੁੰਦਾ? ਕੀ ਉਹਨਾਂ ਦਾ ਸਮੱਪਨ ਬਾਹਰ ਸਮਾਰਟ ਸਕੂਲ ਦਾ ਬੋਰਡ ਲਾਉਣ ਨਾਲ ਹੁੰਦਾ? ਕੀ ਉਹਨਾਂ ਦਾ ਸੁਹੱਪਣ ਪੁਰਾਣੇ ਪਖਾਨਿਆਂ ਨੂੰ ਰੰਗ ਕਰਕੇ ਉਦਘਾਟਨੀ ਪੱਥਰ ਲਾਉਣ ਨਾਲ ਹੁੰਦਾ?